ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Cooking of Punjab ਤੇ ਸਵਾਗਤ ਆ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਡੇ ਨਾਲ ਘਰ ਵਿੱਚ ਸ਼ਲਗਮ ਮਟਰ ਦੀ ਬਹੁਤ ਹੀ ਟੇਸਟੀ ਸਬਜ਼ੀ ਦੀ ਰੈਸਪੀ ਬਣਾ ਕੇ ਸ਼ੇਅਰ ਕਰਾਂਗੇ। ਸਰਦੀ ਦੇ ਮੌਸਮ ਵਿੱਚ ਸਾਨੂੰ ਇਹ ਸਬਜ਼ੀ ਸ਼ਲਗਮ ਦੀ ਜ਼ਰੂਰ ਬਣਾ ਕੇ ਖਾਣੀ ਚਾਹੀਦੀ ਹੈ। ਇੱਧਰ ਮੈਂ 1 ਕਿਲੋ ਸ਼ਲਗਮ ਲੈ ਲਏ ਸੀ। ਸ਼ਲਗਮ ਮੈਂ ਤਾਜ਼ੇ ਤਾਜ਼ੇ ਲਏ ਹਨ। ਸ਼ਲਗਮਾਂ ਨੂੰ ਮੈਂ ਪਹਿਲਾਂ ਇੱਕ ਵਾਰ ਧੋ ਲਿਆ ਸੀ। ਅੱਧਾ ਕਿਲੋ ਮੈਂ ਮਟਰ ਲੈ ਲਏ, ਇਸ ਵਿੱਚੋਂ ਮੈਂ ਅੱਧੇ ਮਟਰ ਵਰਤਾਂਗੀ। ਹੁਣ ਮੈਂ ਸ਼ਲਗਮਾਂ ਨੂੰ ਛਿੱਲ ਲਵਾਂਗੀ। ਇਸ ਦਾ ਜਿਹੜਾ ਉੱਪਰਲਾ ਛਿਲਕਾ ਹੈ, ਉਸ ਨੂੰ ਮੈਂ ਕਰਦ ਨਾਲ ਚੰਗੀ ਤਰ੍ਹਾਂ ਛਿੱਲ ਲਵਾਂਗੀ। ਆਸਾਨੀ ਨਾਲ ਛਿੱਲੇ ਜਾਂਦੇ ਹਨ। ਤੁਸੀਂ ਇਸ ਸ਼ਲਗਮ ਨੂੰ ਇਸ ਤਰ੍ਹਾਂ ਛਿੱਲ ਕੇ ਵੀ ਖਾ ਸਕਦੇ ਹੋ, ਖਾਣ ਵਿੱਚ ਬਹੁਤ ਹੀ ਸਵਾਦ ਲੱਗਦੇ ਹਨ। ਹੁਣ ਮੈਂ ਸਾਰੇ ਸ਼ਲਗਮਾਂ ਦਾ ਉੱਪਰਲਾ ਛਿਲਕਾ ਕਰਦ ਨਾਲ ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੀ, ਕਿਉਂਕਿ ਮੈਂ ਕੱਚੇ ਕੱਚੇ ਸ਼ਲਗਮ ਲਏ ਹਨ। ਇਸ ਦੀ ਸਬਜ਼ੀ ਬਹੁਤ ਹੀ ਸਵਾਦ ਬਣਦੀ ਹੈ। ਹੁਣ ਸਾਰੇ ਸ਼ਲਗਮ ਮੈਂ ਇਸੇ ਤਰ੍ਹਾਂ ਇਹਨਾਂ ਦੇ ਛਿਲਕੇ ਨੂੰ ਸਾਫ਼ ਕਰ ਲਵਾਂਗੀ। ਹੁਣ ਸਾਰੇ ਸ਼ਲਗਮਾਂ ਦੇ ਛਿਲਕੇ ਮੈਂ ਸਾਫ਼ ਕਰ ਲਏ ਸੀ। ਸ਼ਲਗਮਾਂ ਨੂੰ ਮੈਂ ਹੁਣ ਕੱਟ ਲਵਾਂਗੀ। ਇਸ ਨੂੰ ਮੈਂ ਬਾਅਦ ਵਿੱਚ ਕੱਟ ਕੇ ਵੀ ਧੋਵਾਂਗੀ। ਹੁਣ ਮੈਂ ਇਸ ਨੂੰ ਬਰੀਕ ਬਰੀਕ ਕੱਟ ਲਵਾਂਗੀ। ਜ਼ਿਆਦਾ ਇਸ ਦੇ ਪੀਸ ਮੈਂ ਵੱਡੇ ਵੀ ਨਹੀਂ ਕੱਟਾਂਗੀ ਅਤੇ ਜ਼ਿਆਦਾ ਇਸ ਦੇ ਪੀਸ ਮੈਂ ਛੋਟੇ ਵੀ ਨਹੀਂ ਕੱਟਾਂਗੀ। ਇਸ ਨੂੰ ਮੀਡੀਅਮ ਸਾਈਜ਼ ਦੇ ਪੀਸਾਂ ਵਿੱਚ ਕੱਟ ਕੇ ਤਿਆਰ ਕਰ ਲਵਾਂਗੇ। ਤੁਹਾਡੇ ਨੂੰ ਮੈਂ ਸ਼ਲਗਮਾਂ ਦੇ ਸਾਗ ਦੀ ਰੈਸਪੀ ਪਹਿਲਾਂ ਵੀ ਮੇਰੇ ਚੈਨਲ 'ਤੇ ਪਾਈ ਹੋਈ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ ਸ਼ਲਗਮਾਂ ਦੇ ਸਾਗ ਦੀ ਰੈਸਪੀ। ਹੁਣ ਮੈਂ ਸਾਰੇ ਸ਼ਲਗਮਾਂ ਨੂੰ ਬਰੀਕ ਬਰੀਕ ਕੱਟ ਕੇ ਇਸੇ ਤਰ੍ਹਾਂ ਤਿਆਰ ਕਰ ਲਵਾਂਗੀ। ਸਾਰੇ ਸ਼ਲਗਮ ਮੈਂ ਕੱਟ ਲਏ ਸੀ। ਹੁਣ ਮੈਂ ਇਸ ਨੂੰ 3-4 ਵਾਰ ਸਾਫ਼ ਪਾਣੀ ਨਾਲ ਧੋ ਲਵਾਂਗੀ, ਤਾਂ ਜੋ ਸ਼ਲਗਮ ਆਪਣੇ ਚੰਗੀ ਤਰ੍ਹਾਂ ਸਾਫ਼ ਹੋ ਜਾਣ, ਇਸ ਵਿੱਚ ਕੋਈ ਵੀ ਮਿੱਟੀ ਨਾ ਲੱਗੀ ਹੋਵੇ। ਸ਼ਲਗਮ ਮੈਂ ਇਸ ਤਰ੍ਹਾਂ ਦੇ ਕੱਟੇ ਹਨ। ਹੁਣ ਇੱਧਰ ਮੈਂ ਸਬਜ਼ੀ ਲਈ ਸਾਰਾ ਸਮਾਨ ਤਿਆਰ ਕਰ ਲਿਆ ਸੀ। ਸ਼ਲਗਮਾਂ ਨੂੰ ਮੈਂ ਚੰਗੀ ਤਰ੍ਹਾਂ ਧੋ ਕੇ ਰੱਖ ਦਿੱਤਾ ਸੀ। ਤਿੰਨ ਮੈਂ ਮੀਡੀਅਮ ਸਾਈਜ਼ ਦੇ ਪਿਆਜ਼ਾਂ ਨੂੰ ਬਰੀਕ ਕੱਟ ਲਿਆ ਸੀ। ਥੋੜ੍ਹਾ ਜਿਹਾ ਮੈਂ ਲਸਣ ਬਰੀਕ ਕੱਟ ਲਿਆ ਸੀ, ਥੋੜ੍ਹਾ ਜਿਹਾ ਅਦਰਕ, ਇੱਕ ਲਾਲ ਟਮਾਟਰ ਨੂੰ ਮੈਂ ਬਰੀਕ ਕੱਟ ਲਿਆ, ਅੱਧਾ ਕੱਪ ਮੈਂ ਮਟਰ ਦਾ ਲੈ ਲਿਆ ਸੀ, ਚਾਰ ਪੰਜ ਹਰੀਆਂ ਮਿਰਚਾਂ ਅਤੇ ਥੋੜ੍ਹਾ ਜਿਹਾ ਅਦਰਕ ਲਸਣ ਮੈਂ ਅਲੱਗ ਤੋਂ ਕੁੱਟ ਲਿਆ ਸੀ। ਤੁਸੀਂ ਮਿਰਚ ਆਪਣੇ ਹਿਸਾਬ ਨਾਲ ਵੱਧ ਘੱਟ ਪਾ ਸਕਦੇ ਹੋ ਸਬਜ਼ੀ ਵਿੱਚ। ਹੁਣ ਗੈਸ 'ਤੇ ਮੈਂ ਕੜਾਹੀ ਰੱਖ ਲਈ, ਇਸ ਵਿੱਚ ਸਰ੍ਹੋਂ ਦਾ ਤੇਲ ਪਾ ਦੇਵਾਂਗੇ। ਤੁਸੀਂ ਕੁਕਿੰਗ ਆਇਲ ਕੋਈ ਵੀ ਲੈ ਸਕਦੇ ਹੋ ਤੜਕੇ ਲਈ। ਮੇਰੇ ਕੋਲ ਕੜਿਆ ਹੋਇਆ ਤੇਲ ਪਿਆ ਸੀ, ਇਸ ਲਈ ਮੈਂ ਇਸ ਵਿੱਚ ਇੱਕ ਕੜਛੀ ਤੇਲ ਦੀ ਪਾ ਦਿੱਤੀ। ਹੁਣ ਤੇਲ ਨੂੰ ਮੈਂ ਚੰਗੀ ਤਰ੍ਹਾਂ ਮੀਡੀਅਮ ਫਲੇਮ 'ਤੇ ਗਰਮ ਕਰ ਲਵਾਂਗੀ, ਤਾਂ ਜੋ ਤੇਲ ਆਪਣਾ ਚੰਗੀ ਤਰ੍ਹਾਂ ਗਰਮ ਹੋ ਜਾਵੇ। ਹੁਣ ਤੇਲ ਗਰਮ ਹੋ ਗਿਆ ਸੀ। ਹੁਣ ਇਸ ਵਿੱਚ ਮੈਂ ਇੱਕ ਚਮਚ ਜੀਰੇ ਦਾ ਪਾ ਦੇਵਾਂਗੇ। ਜੀਰੇ ਨੂੰ 1-1.5 ਮਿੰਟ ਲਈ ਭੁੰਨ ਲਵਾਂਗੇ, ਤਾਂ ਜੋ ਜੀਰਾ ਵੀ ਚੰਗੀ ਤਰ੍ਹਾਂ ਆਪਣਾ ਤੜਕ ਜਾਵੇ। ਹੁਣ ਜੀਰੇ ਨੂੰ ਮੈਂ 1-1.5 ਮਿੰਟ ਲਈ ਭੁੰਨ ਲਿਆ ਸੀ। ਜੀਰੇ ਦਾ ਵੀ ਕਲਰ ਚੇਂਜ ਹੋ ਗਿਆ। ਹੁਣ ਇਸ ਵਿੱਚ ਬਰੀਕ ਕੱਟਿਆ ਹੋਇਆ ਅਦਰਕ ਅਤੇ ਲਸਣ ਪਾ ਦੇਵਾਂਗੇ। ਇਸ ਤਰ੍ਹਾਂ ਅਦਰਕ ਲਸਣ ਪਹਿਲਾਂ ਪਾਉਣਾ ਤੜਕੇ ਵਿੱਚ ਇਸ ਦਾ ਕਲਰ ਬਹੁਤ ਹੀ ਵਧੀਆ ਆਉਂਦਾ ਹੈ ਅਤੇ ਸਬਜ਼ੀ ਵਿੱਚ ਦੇਖਣ ਵਿੱਚ ਅਦਰਕ ਲਸਣ ਵਧੀਆ ਲੱਗਦਾ ਹੈ ਇਸ ਤਰ੍ਹਾਂ ਭੁੰਨਿਆ ਹੋਇਆ। ਹੁਣ ਮੈਂ ਇਸ ਨੂੰ ਉਦੋਂ ਤੱਕ ਭੁੰਨਾਂਗੀ ਜਦ ਤੱਕ ਕਿ ਕਲਰ ਇਸ ਦਾ ਲਾਈਟ ਬਰਾਊਨ ਜਿਹਾ ਨਹੀਂ ਹੋ ਜਾਂਦਾ।
ਹੁਣ ਅਦਰਕ ਲਸਣ ਨੂੰ ਮੈਂ ਚੰਗੀ ਤਰ੍ਹਾਂ ਭੁੰਨ ਲਿਆ ਸੀ, ਇਸ ਦਾ ਕਲਰ ਲਾਈਟ ਬਰਾਊਨ ਜਿਹਾ ਹੋ ਗਿਆ। ਹੁਣ ਇਸ ਵਿੱਚ ਮੈਂ ਬਰੀਕ ਕੱਟੇ ਹੋਏ ਪਿਆਜ਼ ਐਡ ਕਰ ਦੇਵਾਂਗੀ। ਮੈਂ 3 ਪਿਆਜ਼ ਲਏ ਸੀ, ਤੁਸੀਂ ਸਬਜ਼ੀ ਵਿੱਚ ਪਿਆਜ਼ ਵੱਧ ਘੱਟ ਆਪਣੇ ਹਿਸਾਬ ਨਾਲ ਪਾ ਸਕਦੇ ਹੋ। ਹੁਣ ਚੰਗੀ ਤਰ੍ਹਾਂ ਪਿਆਜ਼ਾਂ ਨੂੰ ਉਦੋਂ ਤੱਕ ਭੁੰਨਾਂਗੇ ਜਦ ਤੱਕ ਕਿ ਪਿਆਜ਼ ਆਪਣੇ ਚੰਗੀ ਤਰ੍ਹਾਂ ਇਸ ਦਾ ਪਾਣੀ ਨਹੀਂ ਸੁੱਕ ਜਾਂਦਾ ਤੇ ਇਸ ਦਾ ਕਲਰ ਲਾਈਟ ਪਿੰਕ ਜਿਹਾ ਨਹੀਂ ਹੋ ਜਾਂਦਾ। ਹੁਣ ਪਿਆਜ਼ਾਂ ਦਾ ਕਲਰ ਲਾਈਟ ਪਿੰਕ ਜਿਹਾ ਹੋ ਗਿਆ, ਇਸ ਦਾ ਪਾਣੀ ਵੀ ਚੰਗੀ ਤਰ੍ਹਾਂ ਸੁੱਕ ਗਿਆ। ਹੁਣ ਇਸ ਵਿੱਚ ਮੈਂ ਅਦਰਕ, ਲਸਣ ਤੇ ਹਰੀ ਮਿਰਚ ਦਾ ਕੁੱਟਿਆ ਹੋਇਆ ਪੇਸਟ ਪਾ ਦੇਵਾਂਗੀ। ਕੁੱਟ ਕੇ ਅਦਰਕ ਲਸਣ ਦਾ ਫਲੇਵਰ ਸਬਜ਼ੀ ਵਿੱਚ ਬਹੁਤ ਹੀ ਵਧੀਆ ਹੁੰਦਾ, ਇਸ ਲਈ ਮੈਂ ਥੋੜ੍ਹਾ ਜਿਹਾ ਅਦਰਕ ਲਸਣ ਨੂੰ ਕੁੱਟ ਕੇ ਮਿਰਚਾਂ ਨਾਲ ਪਾਇਆ ਸੀ। ਹੁਣ ਇਸ ਨੂੰ ਵੀ ਮੈਂ ਚੰਗੀ ਤਰ੍ਹਾਂ ਤੜਕੇ ਵਿੱਚ ਭੁੰਨ ਲਵਾਂਗੀ ਤਾਂ ਜੋ ਅਦਰਕ ਲਸਣ ਦਾ ਵੀ ਕੱਚਾ ਫਲੇਵਰ ਖਤਮ ਹੋ ਜਾਵੇ। ਹੁਣ ਤੜਕਾ ਆਪਣਾ ਚੰਗੀ ਤਰ੍ਹਾਂ ਭੁੱਜ ਗਿਆ, ਪਿਆਜ਼ਾਂ ਦਾ ਵੀ ਕਲਰ ਲਾਈਟ ਬਰਾਊਨ ਜਿਹਾ ਹੋ ਗਿਆ। ਹੁਣ ਇਸ ਵਿੱਚ ਮੈਂ ਬਰੀਕ ਕੱਟੇ ਹੋਏ ਟਮਾਟਰ ਐਡ ਕਰ ਦੇਵਾਂਗੇ। ਟਮਾਟਰ ਪਾ ਕੇ ਚੰਗੀ ਤਰ੍ਹਾਂ ਟਮਾਟਰਾਂ ਨੂੰ ਤੜਕੇ ਵਿੱਚ ਪਕਾ ਲਵਾਂਗੇ। ਹੁਣ ਨਾਲ ਹੀ ਇਸ ਵਿੱਚ ਮੈਂ ਨਮਕ ਐਡ ਕਰ ਦੇਵਾਂਗੀ। ਮੈਂ 1.5 ਚਮਚ ਇਸ ਵਿੱਚ ਨਮਕ ਦਾ ਪਾਵਾਂਗੀ। ਨਮਕ ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਪਾ ਸਕਦੇ ਹੋ। ਨਮਕ ਪਾਉਣ ਨਾਲ ਟਮਾਟਰ ਆਪਣੇ ਜਲਦੀ ਪੱਕ ਜਾਣਗੇ। ਹੁਣ ਚੰਗੀ ਤਰ੍ਹਾਂ ਨਮਕ ਪਾ ਕੇ ਟਮਾਟਰਾਂ ਨੂੰ ਪਕਾ ਲਵਾਂਗੇ 2-3 ਮਿੰਟ ਹੋਰ। ਹੁਣ ਟਮਾਟਰਾਂ ਨੂੰ ਪੱਕਦਿਆਂ ਨੂੰ 2-3 ਮਿੰਟ ਹੋ ਗਏ ਸੀ। ਤੜਕੇ ਵਿੱਚ ਟਮਾਟਰ ਆਪਣੇ ਚੰਗੀ ਤਰ੍ਹਾਂ ਸੌਫਟ ਹੋ ਗਏ। ਹੁਣ ਇਸ ਵਿੱਚ ਕੁਝ ਬੇਸਿਕ ਜਿਹੇ ਮਸਾਲੇ ਐਡ ਕਰ ਦੇਵਾਂਗੇ। ਅੱਧਾ ਚਮਚ ਇਸ ਵਿੱਚ ਮੈਂ ਹਲਦੀ ਦਾ ਪਾਵਾਂਗੀ, ਅੱਧਾ ਚਮਚ ਇਸ ਵਿੱਚ ਕਸ਼ਮੀਰੀ ਲਾਲ ਮਿਰਚ ਦਾ ਪਾਵਾਂਗੇ, ਅੱਧਾ ਚਮਚ ਇਸ ਵਿੱਚ ਗਰਮ ਮਸਾਲੇ ਦਾ ਪਾਵਾਂਗੇ, ਚਮਚ ਦਾ ਚੌਥਾ ਹਿੱਸਾ ਇਸ ਵਿੱਚ ਕਾਲੀ ਮਿਰਚ ਪਾਊਡਰ ਪਾਵਾਂਗੇ। ਕਾਲੀ ਮਿਰਚ ਪਾਊਡਰ ਪਾਉਣ ਨਾਲ ਸਬਜ਼ੀ ਦਾ ਟੇਸਟ ਹੋਰ ਵੀ ਵੱਧ ਜਾਂਦਾ ਹੈ। ਹੁਣ ਸਾਰੇ ਮਸਾਲਿਆਂ ਨੂੰ ਮੈਂ ਚੰਗੀ ਤਰ੍ਹਾਂ 1-2 ਮਿੰਟ ਲਈ ਪਕਾ ਲਵਾਂਗੀ। ਤੁਸੀਂ ਇਸ ਵਿੱਚ ਕੋਈ ਵੀ ਆਪਣੇ ਜ਼ਰੂਰਤ ਦੇ ਹਿਸਾਬ ਨਾਲ ਮਸਾਲੇ ਐਡ ਕਰ ਸਕਦੇ ਹੋ। ਹੁਣ ਚੰਗੀ ਤਰ੍ਹਾਂ ਮਸਾਲਿਆਂ ਨੂੰ ਤੜਕੇ ਵਿੱਚ ਭੁੰਨ ਲਵਾਂਗੇ ਤਾਂ ਜੋ ਹਲਦੀ ਦਾ ਕੱਚਾ ਫਲੇਵਰ ਚੰਗੀ ਤਰ੍ਹਾਂ ਖਤਮ ਹੋ ਜਾਵੇ। ਹੁਣ ਮੈਂ ਮਸਾਲਿਆਂ ਨੂੰ 1-1.5 ਮਿੰਟ ਲਈ ਭੁੰਨ ਲਿਆ ਸੀ। ਮਸਾਲੇ ਆਪਣੇ ਚੰਗੀ ਤਰ੍ਹਾਂ ਭੁੱਜ ਗਏ ਤੜਕੇ 'ਚ। ਹੁਣ ਇਸ ਵਿੱਚ ਮੈਂ 2-3 ਚਮਚ ਪਾਣੀ ਦੇ ਪਾ ਦੇਵਾਂਗੀ। ਪਾਣੀ ਪਾਉਣ ਨਾਲ ਮਸਾਲੇ ਆਪਣੇ ਚੰਗੀ ਤਰ੍ਹਾਂ ਤੜਕੇ ਵਿੱਚ ਫੁੱਲ ਜਾਂਦੇ ਹਨ ਤੇ ਕਲਰ ਵੀ ਤੜਕੇ ਦਾ ਬਹੁਤ ਹੀ ਵਧੀਆ ਆਉਂਦਾ ਹੈ। ਹੁਣ ਮੈਂ ਪਾਣੀ ਪਾ ਕੇ ਇਸ ਨੂੰ 1-1.5 ਮਿੰਟ ਲਈ ਇਸੇ ਤਰ੍ਹਾਂ ਭੁੰਨ ਲਵਾਂਗੀ ਤਾਂ ਜੋ ਤੜਕਾ ਆਪਣਾ ਤੇਲ ਛੱਡ ਦੇਵੇ। ਹੁਣ ਤੜਕੇ ਨੇ ਤੇਲ ਛੱਡ ਦਿੱਤਾ, ਤੜਕਾ ਵੀ ਆਪਣਾ ਚੰਗੀ ਤਰ੍ਹਾਂ ਇਸਦਾ ਕਲਰ ਵੀ ਨਿਕਲ ਕੇ ਆ ਗਿਆ। ਹੁਣ ਇਸ ਵਿੱਚ ਹਰੇ ਮਟਰ ਐਡ ਕਰ ਦੇਵਾਂਗੀ। ਮੈਂ ਤਾਜ਼ੇ ਹਰੇ ਮਟਰ ਲਏ ਸੀ। ਹੁਣ ਮਟਰ ਪਾ ਕੇ ਮਟਰਾਂ ਨੂੰ ਚੰਗੀ ਤਰ੍ਹਾਂ ਤੜਕੇ ਵਿੱਚ ਮਿਲਾ ਲਵਾਂਗੇ। ਮਟਰਾਂ ਨੂੰ ਪਹਿਲਾਂ 5 ਮਿੰਟ ਪਕਾ ਲਵਾਂਗੇ ਤਾਂ ਜੋ ਸਬਜ਼ੀ ਵਿੱਚ ਮਟਰ ਕੱਚੇ ਨਾ ਰਹਿਣ। ਹੁਣ ਢੱਕ ਕੇ ਮੈਂ ਮਟਰਾਂ ਨੂੰ 5-6 ਮਿੰਟ ਲਈ ਮੀਡੀਅਮ ਫਲੇਮ 'ਤੇ ਪੱਕਣ ਦੇਵਾਂਗੇ। ਮਟਰਾਂ ਨੂੰ ਪੱਕਦਿਆਂ ਨੂੰ 4-5 ਮਿੰਟ ਹੋ ਗਏ ਸੀ। ਹੁਣ ਢੱਕਣ ਚੱਕ ਕੇ ਚੈੱਕ ਕਰ ਲਵਾਂਗੇ।
ਮਟਰਾਂ ਨੇ ਵੀ ਚੰਗੀ ਤਰ੍ਹਾਂ ਤੜਕੇ ਨੇ ਤੇਲ ਛੱਡ ਛੱਡ ਦਿੱਤਾ, ਮਟਰ ਵੀ ਆਪਣੇ ਥੋੜ੍ਹੇ ਜਿਹੇ ਸੌਫਟ ਹੋ ਗਏ। ਹੁਣ ਇਸ ਵਿੱਚ ਮੈਂ ਕੱਟੇ ਹੋਏ ਸ਼ਲਗਮ ਐਡ ਕਰ ਦੇਵਾਂਗੀ। ਸ਼ਲਗਮਾਂ ਦਾ ਪਾਣੀ ਚੰਗੀ ਤਰ੍ਹਾਂ ਮੈਂ ਨਿਚੋੜ ਦਿੱਤਾ ਸੀ। ਹੁਣ ਸਾਰੇ ਸ਼ਲਗਮ ਮੈਂ ਇਸ ਵਿੱਚ ਪਾ ਦੇਵਾਂਗੀ। ਮੈਂ 1 ਕਿਲੋ ਸ਼ਲਗਮ ਲਏ ਸੀ। ਤੁਸੀਂ ਸਬਜ਼ੀ ਦੀ ਕੁਆਂਟਿਟੀ ਆਪਣੇ ਪਰਿਵਾਰ ਦੇ ਹਿਸਾਬ ਨਾਲ ਵੱਧ ਘੱਟ ਲੈ ਸਕਦੇ ਹੋ। ਹੁਣ ਚੰਗੀ ਤਰ੍ਹਾਂ ਸ਼ਲਗਮਾਂ ਨੂੰ ਮਸਾਲੇ ਵਿੱਚ ਮਿਲਾ ਲਵਾਂਗੇ। ਹੁਣ ਮੈਂ ਸਬਜ਼ੀ ਨੂੰ ਚੰਗੀ ਤਰ੍ਹਾਂ ਮਿਲਾ ਲਿਆ ਸੀ। ਹੁਣ ਢੱਕ ਕੇ ਇਸ ਨੂੰ ਉਦੋਂ ਤੱਕ ਪੱਕਣ ਦੇਵਾਂਗੇ ਜਦ ਤੱਕ ਕਿ ਸ਼ਲਗਮ ਤੇ ਮਟਰ ਆਪਣੇ ਚੰਗੀ ਤਰ੍ਹਾਂ ਸੌਫਟ ਨਹੀਂ ਹੋ ਜਾਂਦੇ। ਹੁਣ ਸਬਜ਼ੀ ਨੂੰ ਪੱਕਦੇ ਨੂੰ 10 ਤੋਂ 12 ਮਿੰਟ ਹੋ ਗਏ ਸੀ। ਹੁਣ ਢੱਕਣ ਚੱਕ ਕੇ ਸਬਜ਼ੀ ਨੂੰ ਚੈੱਕ ਕਰ ਲਵਾਂਗੇ। ਭਾਫ ਕਰਕੇ ਪਾਣੀ ਬਣ ਗਿਆ ਸਬਜ਼ੀ ਵਿੱਚ। ਸ਼ਲਗਮ ਆਪਣੇ ਚੰਗੀ ਤਰ੍ਹਾਂ ਪੱਕ ਵੀ ਗਏ, ਮਟਰ ਵੀ ਆਪਣੇ ਸੌਫਟ ਹੋ ਗਏ। ਹੁਣ ਮੈਂ ਇਸ ਨੂੰ ਇਸ ਤਰ੍ਹਾਂ ਖੁੱਲ੍ਹਾ ਹੀ 1-2 ਮਿੰਟ ਲਈ ਹੋਰ ਪਕਾ ਲਵਾਂਗੀ ਤਾਂ ਜੋ ਪਾਣੀ ਇਸ ਦਾ ਚੰਗੀ ਤਰ੍ਹਾਂ ਸੁੱਕ ਜਾਵੇ। ਸਬਜ਼ੀ ਆਪਣੀ ਬਣ ਕੇ ਤਿਆਰ ਹੈ। ਹੁਣ ਇਸ ਵਿੱਚ ਮੈਂ ਹਰਾ ਧਨੀਆ ਪਾ ਦੇਵਾਂਗੀ। ਮੈਂ ਇਸ ਵਿੱਚ 1 ਕੱਪ ਹਰਾ ਧਨੀਆ ਪਾਵਾਂਗੀ ਕੱਟਿਆ ਹੋਇਆ। ਸਬਜ਼ੀ ਵਿੱਚ ਜ਼ਿਆਦਾ ਹਰਾ ਧਨੀਆ ਹੀ ਵਧੀਆ ਲੱਗਦਾ ਹੈ। ਹੁਣ ਮੈਂ ਧਨੀਏ ਨੂੰ ਇਸ ਵਿੱਚ ਪਾ ਕੇ ਚੰਗੀ ਤਰ੍ਹਾਂ ਸਬਜ਼ੀ ਵਿੱਚ ਮਿਲਾ ਦੇਵਾਂਗੀ। ਸਬਜ਼ੀ ਬਣ ਕੇ ਆਪਣੀ ਤਿਆਰ ਹੈ। ਹੁਣ ਮੈਂ ਇਸ ਨੂੰ ਇੱਕ ਬਾਊਲ ਵਿੱਚ ਸਰਵ ਕਰ ਲਵਾਂਗੀ। ਸਬਜ਼ੀ ਨੂੰ ਮੈਂ ਇੱਕ ਬਾਊਲ ਵਿੱਚ ਸਰਵ ਕਰ ਲਿਆ ਸੀ। ਸਬਜ਼ੀ ਦਾ ਕਲਰ ਬਹੁਤ ਹੀ ਵਧੀਆ ਆਇਆ ਸੀ। ਤੁਸੀਂ ਇਸ ਨੂੰ ਰੋਟੀ, ਪਰੌਂਠੇ, ਕਿਸੇ ਵੀ ਚੀਜ਼ ਨਾਲ ਸਰਵ ਕਰ ਸਕਦੇ ਹੋ। ਜੇਕਰ ਤੁਹਾਨੂੰ ਮੇਰੀ ਸ਼ਲਗਮ ਮਟਰ ਦੀ ਸਬਜ਼ੀ ਦੀ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।